ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਅਫਗਾਨੀ ਸਲਵਾਰ ਸਟਿਚ ਕਰਨ। ਤੇ ਮੈਨੂੰ ਕਾਫੀ ਟਾਈਮ ਤੋਂ ਕਮੈਂਟ ਆ ਰਹੇ ਹੈ ਮੇਰੀ ਭੈਣਾਂ ਦੇ ਵੀ ਜਦੋਂ ਤੁਸੀਂ ਅਫਗਾਨੀ ਸਲਵਾਰ ਦੀ ਸਟਿਚਿੰਗ ਕਰੋਗੇ ਤਾਂ ਜ਼ਰੂਰ ਵੀਡੀਓ ਪਾਇਓ। ਤੇ ਕਟਿੰਗ ਦੀ ਆਪਾਂ ਨੇ ਵੀਡੀਓ ਪਾਈ ਹੋਈ ਹੈ ਤੇ ਮੈਂ ਅੱਜ ਲੱਗੀ ਹਾਂ ਸਟਿਚ ਕਰਨ। ਇਹਦੇ ਵਿੱਚ ਮੈਂ ਵਲ ਕਿਹੜੇ ਪਾਉਂਗੀ, ਧਾਗਾ ਖਿੱਚ ਕੇ ਵਾਲੇ ਵਲ ਪਾਉਂਗੀ, ਦੂਜੇ ਵਲ ਨਹੀਂ ਪਾਉਣੇ ਆਪਾਂ ਨੇ, ਠੀਕ ਹੈ। ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਆਪਾਂ ਕਰਦੇ ਹਾਂ ਸਟਿਚ। ਤੇ ਆਪਾਂ ਪਹਿਲਾਂ ਆਸਣ ਜੋੜ ਲੈਣੇ ਆ, ਐਦਾਂ ਦੋ ਆਸਣ ਜੋੜ ਲੈਣੇ ਫਰੰਟ ਵਾਲੇ। ਇੱਥੇ ਤੱਕ ਸਿਲਾਈ ਲਿਆਉਣੀ ਆ, ਠੀਕ ਆ। ਉਸ ਤੋਂ ਬਾਅਦ ਉਰੇ ਤੋਂ ਬੈਕ ਲੈ ਜਾਣੀ ਆ, ਠੀਕ ਹੈ ਜੀ। ਫਰੰਟ ਆਸਣ ਜੋੜ ਲਿਆ ਤੇ ਅੱਗੇ ਆ ਗਿਆ ਬੈਕ, ਠੀਕ ਹੈ ਜੀ। ਤੇ ਐਦਾਂ ਜੋੜ ਕੇ ਆਪਾਂ ਨੇ ਇਹਨੂੰ ਐਦਾਂ ਖੋਲ ਲੈਣਾ, ਠੀਕ ਹੈ ਜੀ। ਖੋਲਣ ਤੋਂ ਬਾਅਦ ਇੱਕਣੀ ਫਰੰਟ ਪੱਲਾ ਚੱਕ ਲੈਣਾ ਆਪਾਂ ਨੇ, ਫਰੰਟ ਪੱਲਾ ਚੱਕ ਕੇ ਐਦਾਂ ਜੋੜ ਲੈਣਾ, ਨੀਚੇ ਤੋਂ ਜੋੜਨਾ ਸਟਾਰਟ ਕਰ ਲੈਣਾ ਆਪਾਂ ਨੇ, ਠੀਕ ਹੈ ਜੀ। ਐਦਾਂ ਜੋੜ ਕੇ ਇੱਕ ਮਤਲਬ ਇੱਕ ਸਾਈਡ ਤੋਂ ਆਪਾਂ ਨੇ ਜੋੜ ਲੈਣਾ, ਠੀਕ ਹੈ, ਦੂਜੀ ਸਾਈਡ ਤੋਂ ਫੇਰ ਐਦਾਂ ਜੋੜ ਲੈਣਾ, ਠੀਕ ਹੈ ਜੀ। ਜੋੜਨ ਤੋਂ ਬਾਅਦ ਆਪਾਂ ਨੇ ਹੁਣ ਇਹਦੇ ਵਿੱਚ ਪਾਉਣੇ ਆ ਵਲ ਪਹਿਲਾਂ, ਠੀਕ ਹੈ। ਨੀਚੇ ਤੋਂ ਵਲ ਪਾਉਣੇ ਸਟਾਰਟ ਕਰ ਲੈਣਾ, ਬਖੀਆ ਕਰ ਲੈਣਾ ਮੋਟਾ ਆਪਾਂ ਨੇ, ਠੀਕ ਹੈ। ਚਾਰ ਇੰਚ ਤੇ ਬਖੀਆ ਕਰ ਲੈਣਾ, ਚਾਰ ਇੰਚ ਤੇ ਬਖੀਆ ਕਰਕੇ ਫਿਰ ਇਹਦੇ ਵਿੱਚ ਆਪਣੇ ਆਪ ਹੀ ਖਿੱਚ ਕੇ ਵਲ ਪੈ ਜਾਣੇ। ਆਹ ਦੇਖੋ ਇਦਾਂ, ਠੀਕ ਹੈ ਜੀ। ਐਦਾਂ ਤੁਸੀਂ ਖਿੱਚ ਕੇ ਵਲ ਪਾ ਲੈਣੇ ਆ। ਤੇ ਇਹਦੇ ਵਿੱਚ ਹੁਣ ਥੋੜੇ ਜਿਹੇ ਵਲ ਘੱਟ ਪਏ ਆ, ਆਪਾਂ ਨੇ ਨਾ ਉਰੇ ਤੋਂ ਇੱਕ ਧਾਗਾ ਸਿੰਗਲ ਕੱਢ ਲੈਣਾ, ਠੀਕ ਹੈ। ਐਵੇਂ ਸਿੰਗਲ ਧਾਗਾ ਕੱਢ ਕੇ ਨਾ ਆਪਾਂ ਨੇ ਇਹਨੂੰ ਇਦਾਂ ਖਿੱਚ ਲੈਣਾ, ਐਵੇਂ ਧਾਗਾ ਖਿੱਚ ਕੇ ਵਲ ਪੈਣੇ ਇਹਦੇ ਵਿੱਚ, ਠੀਕ ਹੈ। ਤੇ ਤੁਸੀਂ ਨਾ ਹੁਣ ਇਹਨੂੰ ਕੱਲਾ ਕੱਲਾ ਪਿੱਛੇ ਪਿੱਛੇ ਕਰਦੇ ਨੇ ਜਾਈ ਜਾਣਾ, ਔਰ ਜਿੰਨੇ ਜਿੰਨੇ ਕੁ ਰੱਖਣੇ ਤੁਸੀਂ ਵਲ ਉਨੇ ਉਨੇ ਰੱਖ ਸਕਦੇ ਆ। ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਮੂਹਰੀ 'ਚ ਜਿੰਨੀ ਮੂਹਰੀ ਰੱਖਣੀ ਆ ਉਨੇ ਵਲ ਪਾਉਣੇ ਆ ਇਹਦੇ ਵਿੱਚ ਤੁਸੀਂ, ਠੀਕ ਹੈ। ਇੱਕ ਸਾਈਡ ਤੋਂ ਮੈਂ ਇਦਾਂ ਕਰ ਲਿਆ, ਦੂਜੀ ਸਾਈਡ ਤੇ ਵੀ ਆਪਾਂ ਨੇ ਵਲ ਹੀ ਘੁਮਾ ਦੇਣੇ ਆ ਥੋੜੇ ਥੋੜੇ ਕਰਕੇ, ਜਿੰਨੀ ਕੁ ਮੂਹਰੀ ਰੱਖਣੀ ਆ, ਠੀਕ ਆ। ਤੁਸੀਂ ਇਦਾਂ ਮੂਹਰੀ ਨਾਪ ਕੇ ਦੇਖ ਲੈਣੀ ਆ। ਜਿਵੇਂ ਹੁਣ ਮੇਰੇ ਕਸਟਮਰ ਦੀ ਮੂਹਰੀ ਹੈਗੀ ਹੈ ਜੀ ਛੇ, ਠੀਕ ਆ, ਆਪਾਂ ਨੇ ਨਾਪ ਲੈਣੀ ਆ ਇਹ। ਆ ਦੇਖੋ ਸਾਢੇ ਸੱਤ ਆ ਰਿਹਾ, ਆਪਾਂ ਨੂੰ ਚਾਹੀਦਾ ਸੱਤ, ਕਿਉਂਕਿ ਆਪਾਂ ਨੇ ਇਹਦੇ ਵਿੱਚ ਹੋਰ ਵਲ ਪਾ ਦੇਣੇ ਆ ਥੋੜੇ ਜਿਹੇ। ਤੁਹਾਡੇ ਬਰਾਬਰ ਵਲ ਹੋਣੇ ਚਾਹੀਦੇ ਆ ਬਿਲਕੁਲ, ਠੀਕ ਹੈ। ਐਦਾਂ ਵਲ ਪਾ ਕੇ ਤੁਸੀਂ ਇਹਦੀ ਸੈਟਿੰਗ ਕਰ ਲੈਣੀ ਹੈ ਪਹਿਲਾਂ ਚੰਗੀ ਤਰ੍ਹਾਂ, ਠੀਕ ਹੈ। ਸੈੱਟ ਕਰਨ ਤੋਂ ਬਾਅਦ ਇਹਨੂੰ ਫੇਰ ਨਾਪ ਲੈਣਾ ਤੁਸੀਂ। ਆ ਦੇਖੋ ਛੇ ਆ ਗਿਆ ਹਨਾ, ਪੂਰਾ ਬਾਰਾਂ ਸਾਢੇ ਬਾਰਾਂ ਤਿਆਰ ਹੁੰਦਾ ਹੈ, ਸਾਢੇ ਬਾਰਾਂ ਤੋਂ ਵੀ ਤੇਰਾਂ ਹੀ ਤਿਆਰ ਹੁੰਦੀ ਹੈ, ਠੀਕ ਹੈ। ਤੇ ਆਪਾਂ ਨੇ ਰੱਖਣੀ ਹੈ ਛੇ ਮੂਹਰੀ, ਠੀਕ ਹੈ। ਛੇ ਮੂਹਰੀ ਦੇ ਹਿਸਾਬ ਨਾਲ ਤੁਸੀਂ ਉਰੇ ਤੋਂ ਐਦਾਂ ਦੇਖ ਲੈਣਾ ਨਾਪ ਕੇ, ਪਰ ਇਹ ਚੀਜ਼ ਜ਼ਰੂਰ ਦੇਖਣੀ ਤੁਸੀਂ, ਨਾਪ ਕੇ ਜ਼ਰੂਰ ਦੇਖਣਾ ਹੈ, ਠੀਕ ਹੈ। ਆ ਦੇਖੋ ਇਹ ਆਪਣੀ ਛੇ ਮੂਹਰੀ ਤਿਆਰ ਹੁੰਦੀ ਹੈ, ਠੀਕ ਹੈ। ਛੇ ਮੂਹਰੀ ਤਿਆਰ ਹੁੰਦੀ ਹੈ ਤਾਂ ਆਪਾਂ ਇੱਥੋਂ ਵਲ ਸੈੱਟ ਕਰ ਦੇਣੇ ਆ। ਆ ਦੇਖੋ, ਠੀਕ ਹੈ, ਐਵੇਂ ਵਲ ਆ ਗਏ। ਤੇ ਉਹ ਤੋਂ ਬਾਅਦ ਆਪਾਂ ਨੇ ਨਾ ਹੁਣ ਉਰੇ ਐਨ ਬਰੀਕ ਬਖੀਏ ਨਾਲ ਸਿਲਾਈ ਲਾ ਦੇਣੀ ਵੀ ਤਾਂ ਜੋ ਆਪਣੇ ਵਲ ਇੱਥੇ ਟਿਕ ਜਾਣ, ਠੀਕ ਹੈ, ਵੀ ਧਾਗਾ ਖਿੱਚਣ ਤੋਂ ਨਿਕਲਣ ਨਾ ਵਲ ਆਪਣੇ, ਠੀਕ ਹੈ। ਉਰੇ ਤੋਂ ਸੈੱਟ ਕਰਦਿਆਂ ਨੇ ਜਾਣਾ ਤੁਸੀਂ ਬਿਲਕੁਲ ਵਲ ਬਰੀਕ ਬਖੀਏ ਨਾਲ ਇਹ ਸਿਲਾਈ ਲਾਉਣੀ ਹੈ ਤੁਸੀਂ, ਤੇ ਵਲ ਬਿਲਕੁਲ ਸੈੱਟ ਕਰਦਿਆਂ ਨੇ ਜਾਣਾ ਹੈ। ਤੰਗ ਖੁੱਲੇ ਦੇਖ ਲੈਣੇ ਆ ਵੀ ਕਿੰਨੇ ਕੁ ਪਏ ਵੇ ਆ, ਠੀਕ ਆ, ਕਿਉਂਕਿ ਇੱਕ ਬਰਾਬਰ ਵਲ ਹੋਣੇ ਚਾਹੀਦੇ। ਕਈ ਵਾਰ ਕੀ ਹੁੰਦਾ ਇੱਕ ਜਗ੍ਹਾ ਪਲੇਨ ਹੁੰਦੇ, ਇੱਕ ਜਗ੍ਹਾ ਮਤਲਬ ਜ਼ਿਆਦਾ ਵਲ ਹੁੰਦੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਤਾਂ ਜੋ ਆਪਣੀ ਮਤਲਬ salwar ਪਾਈ ਹੋਈ ਵਧੀਆ ਲੱਗੇ, ਠੀਕ ਆ, ਵੀ ਐਨ ਪੂਰਾ ਗਰਾਰੇ ਦੀ ਤਰ੍ਹਾਂ ਬਣ ਜਵੇ ਇਹ। ਆ ਲਓ ਜੀ, ਠੀਕ ਹੈ ਜੀ, ਐਦਾਂ ਆਪਾਂ ਨੇ ਮੂਹਰੀ ਤਿਆਰ ਕਰ ਲੈਣੀ ਆ, ਠੀਕ ਆ। ਹੁਣ ਉਹਦੇ ਵਿੱਚ ਮੈਂ ਤੁਹਾਨੂੰ ਬੁਕਰਮ ਅਟੈਚ ਕਰਨਾ ਦੱਸਦੀ ਆ ਵੀ ਆਪਾਂ ਨੇ ਬੁਕਰਮ ਇਹਦੇ ਵਿੱਚ ਕਿੱਦਾਂ ਅਟੈਚ ਕਰਨੀ ਆ ਤੇ ਕਿੱਦਾਂ ਉਹ ਪੇਸਟਿੰਗ ਕਰਨੀ ਆ, ਠੀਕ ਹੈ। ਪ੍ਰੈਸ ਨਾਲ ਕਿੱਦਾਂ ਚਿਪਕਾਉਣੀ ਆ ਤੇ ਕਿੱਦਾਂ ਤੁਸੀਂ ਮੂਹਰੀ ਬਣਾਉਣੀ ਆ, ਠੀਕ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ ਤੇ ਇਹਦੇ ਵਿੱਚ ਮੈਂ ਤੁਹਾਨੂੰ ਐਂਡ ਤੱਕ ਸਾਰਾ ਕੁਝ ਇਲਾਸਟਿਕ ਵੀ ਦੱਸਾਂਗੀ ਵੀ ਇਲਾਸਟਿਕ ਮੈਂ ਕਿੱਦਾਂ ਪਾਉਣੀ ਆ, ਠੀਕ ਆ। ਤੁਹਾਨੂੰ ਇਹਦੇ ਵਿੱਚ ਕਈ ਤਰੀਕੇ ਮਿਲ ਜਾਣੇ ਆ, ਕਿਉਂਕਿ ਆਪਾਂ ਜਿਹੜੀ ਅਫਗਾਨੀ ਸਲਵਾਰ 'ਚ ਵਲ ਪਾਉਂਦੇ ਆ ਬਹੁਤ ਚੱਕ ਕੇ ਵਲ ਪਾਉਂਦੇ, ਵੱਡੇ ਵੱਡੇ ਵਲ ਪਾਉਂਦੇ ਆ, ਹਨਾ। ਤੇ ਆਪਾਂ ਨੇ ਧਾਗਾ ਖਿੱਚ ਕੇ ਵਾਲੇ ਇਹਦੇ ਵਿੱਚ ਚੇਂਜ ਕਰਿਆ ਵੀ ਆਪਾਂ ਧਾਗਾ ਖਿੱਚ ਕੇ ਵਾਲੇ ਵਲ ਪਾਏ ਆ। ਤੇ ਬਾਕੀ ਇਲਾਸਟਿਕ ਪਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਣਾ ਵੀ ਆਪਾਂ ਇਲਾਸਟਿਕ ਕਿੱਦਾਂ ਪਾਉਂਦੇ ਹੁੰਦੇ ਆ ਪਲਾਜ਼ੋ 'ਚ ਵੀ ਤੇ ਅਫਗਾਨੀ ਸਲਵਾਰ 'ਚ ਵੀ, ਠੀਕ ਹੈ ਜੀ।
ਤੇ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਦੂਜੀ ਮੂਹਰੀ ਤਿਆਰ ਕਰ ਲਈ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਆ ਵੀ ਪੇਸਟਿੰਗ ਆਪਾਂ ਸੌਰੀ ਬੁਕਰਮ, ਪੇਸਟਿੰਗ ਵਾਲੀ ਬੁਕਰਮ ਆਪਾਂ ਕਿੱਦਾਂ ਯੂਜ਼ ਕਰਦੇ ਹਾਂ ਤੇ ਕਿੱਦਾਂ ਆਪਾਂ ਨੇ ਪਾਉਣੀ ਹੈ, ਕਿੱਦਾਂ ਆਪਣੀ ਮੂਹਰੀ ਬਣੂਗੀ। ਤੇ ਹਾਂਜੀ, ਆਪਣੇ ਦੋਨਾਂ ਮੂਹਰੀਆਂ 'ਚ ਵਲ ਪੈ ਗਏ ਤੇ ਹੁਣ ਆਪਾਂ ਇਹਦੇ ਵਿੱਚ ਨੀਚੇ ਜਿਹੜੀ ਮੂਹਰੀ ਕਰਨੀ ਹੈ ਤਿਆਰ, ਉਹ ਆਪਾਂ ਮੂਹਰੀ ਤਿਆਰ ਕਰਨ ਲੱਗੇ ਹਾਂ। ਤੇ ਮੂਹਰੀ ਕਰਾਂਗੇ ਆਪਾਂ ਪੇਸਟਿੰਗ ਵਾਲੀ ਬੁਕਰਮ ਲੈ ਕੇ, ਠੀਕ ਹੈ। ਤੁਸੀਂ ਜਿੰਨੇ ਇੰਚ ਦੀ ਪਾਉਣੀ ਆ, ਠੀਕ ਹੈ, ਉਨੇ ਇੰਚ ਦੀ ਤੁਸੀਂ ਕਟਿੰਗ ਕਰ ਸਕਦੇ ਆ ਇਹਦੀ। ਜਿਵੇਂ ਹੁਣ ਤੁਸੀਂ ਮੰਨ ਲਓ ਵੀ ਆਪਾਂ ਨੇ ਦੋ ਇੰਚ ਦੀ ਮੂਹਰੀ ਰੱਖਣੀ ਆ, ਠੀਕ ਹੈ। ਕਸਟਮਰ ਦੀ ਮੇਰੇ ਦੀ ਡਿਮਾਂਡ ਹੈਗੀ ਆ ਵੀ ਆਪਾਂ ਨੇ ਦੋ ਇੰਚ ਦੀ ਬੁਕਰਮ ਪਾਉਣੀ ਆ, ਵਾਧੂ ਨਹੀਂ ਪਾਉਣੀ ਹੈਗੀ, ਠੀਕ ਆ। ਤੇ ਆਪਾਂ ਨੇ ਇਦਾਂ ਨਾ ਆਹ ਵਾਲੀ ਤੁਸੀਂ ਪੇਸਟਿੰਗ ਵਾਲੀ ਬੁਕਰਮ ਵੀ ਇਹ ਜ਼ਰੂਰ, ਕਈ ਭੈਣਾਂ ਜਿਨ੍ਹਾਂ ਨੂੰ ਨਹੀਂ ਪਤਾ ਹਨਾ, ਉਹਨਾਂ ਨੂੰ ਮੈਂ ਦੱਸਣ ਲੱਗੀ ਆ। ਤੇ ਪੇਸਟਿੰਗ ਵਾਲੀ ਜਿਹੜੀ ਬੁਕਰਮ ਹੁੰਦੀ ਹੈ ਇਹ ਹੁੰਦੀ ਹੈ, ਤੇ ਪੇਸਟਿੰਗ ਵਾਲਾ ਪੇਪਰ ਹੁੰਦਾ ਜਿਹੜਾ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਪੇਸਟਿੰਗ ਵਾਲਾ ਪੇਪਰ ਕਿਹੜਾ ਹੁੰਦਾ, ਠੀਕ ਆ। ਤੇ ਜਿਹੜੀ ਇਹ ਪੇਸਟਿੰਗ ਵਾਲੀ ਬੁਕਰਮ ਹੈ, ਇਹ ਗਲੇ ਬਣਾਉਣ ਦੇ ਵੀ ਆਪਣੇ ਕੰਮ ਆਉਂਦੀ ਆ ਤੇ ਆਪਣੀ ਮੂਹਰੀਆਂ 'ਚ ਆਪਾਂ ਬੁਕਰਮ ਪਾਉਣੇ ਉਹ ਵੀ ਕੰਮ ਆਉਂਦੀ ਆ, ਠੀਕ ਆ। ਤੇ ਆਹ ਦੇਖੋ, ਹੁਣ ਆਪਾਂ ਮੂਹਰੀਆਂ 'ਚ ਜਿਵੇਂ ਕਾਲਰ ਵੀ ਲਾਉਣਾ, ਉਹਦੇ ਵਿੱਚ ਵੀ ਇਹ ਕੰਮ ਆਉਂਦੀ ਹੈ, ਠੀਕ ਹੈ। ਹੁਣ ਮੂਹਰੀ 'ਚ ਆਪਾਂ ਦੋ ਇੰਚ ਦੀ ਪਾਉਣੀ ਆ, ਦੋ ਇੰਚ ਦੀ ਉਰੇ ਨਿਸ਼ਾਨੀ ਲਾ ਕੇ ਉਰੇ ਤੋਂ ਕੱਟ ਲੈਣਾ ਤੁਸੀਂ, ਠੀਕ ਹੈ। ਠੀਕ ਹੈ ਜੀ, ਇਹ ਆਪਾਂ ਨੇ ਕੱਟ ਲਈ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਾਈਡ ਤੇ ਕਰ ਦਈਏ। ਤੇ ਮੈਂ ਤੁਹਾਨੂੰ ਹੁਣ ਮੂਹਰੀ ਦਾ ਦੱਸਦੀ ਆ ਵੀ ਆਪਾਂ ਮੂਹਰੀ ਕਿੱਦਾਂ ਅਟੈਚ ਕਰਨੀ ਹੈ, ਠੀਕ ਆ। ਤੇ ਆਪਾਂ ਨੇ ਇੰਨਾ ਕੁ ਚੌਰਸ ਕੱਪੜਾ ਲੈ ਲੈਣਾ, ਠੀਕ ਆ। ਅਫਗਾਨੀ ਸਲਵਾਰ 'ਚ ਹਮੇਸ਼ਾ ਕੱਪੜਾ ਕਾਫੀ ਜ਼ਿਆਦਾ ਬਚ ਜਾਂਦਾ ਹੈ, ਠੀਕ ਆ। ਇੱਦਾਂ ਆਪਾਂ ਨੇ ਕੱਪੜਾ ਲੈ ਲੈਣਾ, ਠੀਕ ਆ। ਕੱਪੜਾ ਲੈਣ ਤੋਂ ਬਾਅਦ ਇਹਨੂੰ ਪੁੱਠੀ ਸਾਈਡ ਰੱਖਣਾ ਕੱਪੜੇ ਨੂੰ ਆਪਾਂ ਨੇ, ਠੀਕ ਆ। ਤੇ ਇਹਨੂੰ ਇੱਦਾਂ ਰੱਖ ਕੇ ਨਾ, ਉਰੇ ਰੱਖ ਕੇ ਪ੍ਰੈਸ ਨਾਲ ਚਿਪਕਾ ਲੈਣਾ, ਠੀਕ ਹੈ ਜੀ। ਪ੍ਰੈਸ ਨਾਲ ਚਿਪਕਾ ਕੇ ਫਿਰ ਇਹਨੂੰ ਆਹ ਚੀਜ਼ ਨੂੰ ਫੋਲਡ ਕਰ ਲੈਣਾ ਆਪਾਂ ਨੇ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਚਾਹੇ ਸਿਲਾਈ ਲਾ ਲਓ ਕੱਚੀ, ਪਰ ਸਿਲਾਈ ਉਧੇੜ ਦਿਓ ਕਿਉਂਕਿ ਸਿਲਾਈ ਉੱਪਰ ਚੰਗੀ ਨਹੀਂ ਲੱਗਦੀ ਹੈਗੀ। ਇਹ ਆਪਾਂ ਪਲੇਨ ਬਣਾਉਂਦੇ ਹੁੰਦੇ, ਇਹਦੇ ਵਿੱਚ ਕੋਈ ਸਕਰੋਲ ਨਹੀਂ ਭਰਨਾ ਹੈਗਾ, ਕੋਈ ਕੁਛ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਇਹ ਇੱਦਾਂ ਹੀ ਪਲੇਨ ਲੱਗਣਾ। ਉਸ ਤੋਂ ਬਾਅਦ ਆਹ ਫੋਲਡ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਇੱਦਾਂ ਡਬਲ ਫੋਲਡ ਕਰ ਦੇਣਾ, ਠੀਕ ਹੈ ਜੀ। ਡਬਲ ਫੋਲਡ ਕਰਕੇ ਫਿਰ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ, ਉਰੇ ਕਰੀਜ ਬਣਾ ਲੈਣੀ ਆ, ਮਤਲਬ ਵੀ ਬੁਕਰਮ ਆਪਣੀ ਕਿਧਰੇ ਇਹਨੂੰ ਹਿੱਲੇ ਨਾ, ਠੀਕ ਹੈ। ਐਨ ਟਿਕਮੀ ਜਿਹੀ ਰੱਖਣਾ ਇਹਨੂੰ, ਨਾ ਇੱਥੇ ਤੁਹਾਡੇ ਕੋਈ ਵਲ ਪੈਣਾ ਚਾਹੀਦਾ, ਠੀਕ ਹੈ। ਆਹ ਵੀ ਚੀਜ਼ ਪਲੇਨ ਹੋਣੀ ਚਾਹੀਦੀ ਹੈ ਨੀਚੇ ਤੋਂ ਵੀ, ਠੀਕ ਹੈ। ਤੇ ਆਪਾਂ ਨੇ ਥੋੜੀ ਥੋੜੀ ਕਟਿੰਗ ਕਰ ਦੇਣੀ ਇਹਦੇ ਨਾਲ ਨਾਲ, ਠੀਕ ਹੈ ਜੀ, ਇੱਦਾਂ। ਤੇ ਹੁਣ ਆਪਾਂ ਉਹਦੇ ਤੇ ਜੋੜਦੇ ਹਾਂ ਇਹਨੂੰ। ਇਹਨੂੰ ਆਪਾਂ ਡਬਲ ਕਰਕੇ ਕਟਿੰਗ ਕਰ ਲੈਣੀ ਆ, ਦੋਨਾਂ ਮੂਹਰੀਆਂ ਦੀ ਡਬਲ ਕਰਕੇ ਕਟਿੰਗ ਕਰ ਲੈਣੀ। ਇੱਕ ਆਪਣੇ ਸਾਈਡ ਤੇ ਰੱਖ ਦੇਣੀ ਆ ਤੇ ਇੱਕ ਆਪਾਂ ਨੇ ਚੱਕਣੀ ਆ। ਤੇ ਇਹ ਜੋੜਨੀ ਕਿੱਧਰਲੀ ਸਾਈਡ ਆ ਇਹ ਵੀ ਤੁਸੀਂ ਦੇਖ ਲਓ। ਇਹ ਆਪਾਂ ਨੇ ਪੁੱਠੀ ਸਾਈਡ ਤੋਂ ਜੋੜਨੀ ਆ, ਠੀਕ ਆ। ਪੁੱਠੀ ਸਾਈਡ ਤੋਂ ਆਪਾਂ ਨੇ ਇੱਦਾਂ ਰੱਖਣੀ ਆ ਉੱਪਰ, ਠੀਕ ਆ। ਤੇ ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ ਤੁਸੀਂ, ਠੀਕ ਆ। ਇਹ ਚੀਜ਼ ਦੇ ਉੱਪਰ ਨਹੀਂ ਸਿਲਾਈ ਲਾਉਣੀ, ਇਹਨੂੰ ਇੱਦਾਂ ਚੱਕ ਲਓ, ਤੇ ਇਦਾਂ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ। ਇੱਦਾਂ ਇਹਨੂੰ ਜੋੜ ਲੈਣਾ, ਠੀਕ ਆ। ਸਿਲਾਈ ਮਾਰ ਲੈਣੀ ਆ। ਸਿਲਾਈ ਮਾਰਨ ਤੋਂ ਬਾਅਦ ਇਹਨੂੰ ਸਿੱਧਾ ਕਰ ਲੈਣਾ ਤੁਸੀਂ ਕੱਪੜੇ ਨੂੰ, ਠੀਕ ਹੈ। ਸਿੱਧਾ ਕਰਕੇ ਫਿਰ ਤੁਸੀਂ ਆਹ ਜਿਹੜੀ ਬੁਕਰਮ ਵਾਲੀ ਸਿਲਾਈ ਆ ਇਹਦੇ ਉੱਪਰ ਰੱਖਣਾ ਏ, ਤੇ ਆਹ ਵਾਲੀ ਜਿਹੜੀ ਮਤਲਬ ਵਾਧੂ ਕੱਪੜਾ ਹੈ ਇਹ ਤੁਸੀਂ ਵਿੱਚ ਲੈ ਲੈਣਾ, ਠੀਕ ਹੈ। ਵਿੱਚ ਲੈ ਕੇ ਪੂਰੀ ਫਿਨਿਸ਼ਿੰਗ ਨਾਲ ਅਫਗਾਨੀ ਸਲਵਾਰ ਬਣਾਉਣੀ ਹੈ ਤੁਸੀਂ। ਇੱਦਾਂ ਇੱਦਾਂ ਸਿਲਾਈ ਲਾ ਦੇਣੀ ਹੈ ਤੁਸੀਂ। ਆਹ ਚੀਜ਼ ਵਿੱਚ ਰੱਖਣੀ ਹੈ, ਠੀਕ ਹੈ। ਵਿੱਚ ਰੱਖ ਕੇ ਨਾ ਤੁਹਾਡੀ ਕੋਈ ਸਿਲਾਈ ਬਾਹਰ ਦਿਖਣੀ ਚਾਹੀਦੀ ਹੈ, ਪੂਰੀ ਫਿਨਿਸ਼ਿੰਗ ਨਾਲ ਲਾਉਣੀ ਹੈ ਤੁਸੀਂ, ਠੀਕ ਹੈ। ਇਹ ਸਿਲਾਈ ਜਿਹੜੀ ਲਾਉਣੀ ਹੈ ਨਾ, ਆਹ ਦੇਖੋ ਜੀ, ਐਦਾਂ ਬਣ ਜਾਣੀ ਆਪਣੀ ਅਫਗਾਨੀ ਸਲਵਾਰ, ਠੀਕ ਹੈ ਜੀ। ਇਹ ਹੋ ਗਈ ਅਫਗਾਨੀ ਸਲਵਾਰ ਦੀ ਮੂਹਰੀ। ਤੇ ਤੁਸੀਂ ਚਾਹੋ ਤਾਂ ਤੁਸੀਂ ਸ਼ਰਟ ਨਾਲ ਦਾ ਕੱਪੜਾ ਵੀ ਨੀਚੇ ਯੂਜ਼ ਕਰ ਸਕਦੇ ਆ, ਠੀਕ ਆ, ਕਿਉਂਕਿ ਥੋੜੀ ਜਿਹੀ ਪੱਟੀ ਅਲੱਗ ਤੋਂ ਹੋ ਜਾਂਦੀ ਹੈ, ਠੀਕ ਆ। ਤੇ ਇਹਨੂੰ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਆ ਆਪਣੇ ਹਿਸਾਬ ਨਾਲ। ਤੁਸੀਂ ਉਰੇ ਲੈਸਾਂ ਵੀ ਲਾ ਸਕਦੇ ਆ, ਜਿਗ ਜੈਗ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਲੈਸ ਲਾ ਸਕਦੇ ਆ। ਤੇ ਇਹ ਹੋ ਗਈ ਜੀ ਮੂਹਰੀ ਆਪਣੀ। ਤੇ ਹੁਣ ਮੈਂ ਤੁਹਾਨੂੰ ਨੈਕਸਟ ਮੂਹਰੀ ਤਿਆਰ ਕਰਕੇ ਤੇ ਅੱਗੇ ਮੈਂ ਤੁਹਾਨੂੰ ਦੱਸਦੀ ਆ ਵੀ ਆਪਾਂ ਲਾਸਟਿਕ ਕਿੱਦਾਂ ਪਾਉਣੀ ਹੈ, ਠੀਕ ਆ। ਤੇ ਆਪਾਂ ਇੱਧਰਲੀ ਮੂਹਰੀ ਤਿਆਰ ਕਰ ਲਈਏ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਲਾਸਟਿਕ ਬਾਰੇ ਦੱਸਦੀ ਆ ਵੀ ਮੈਂ ਲਾਸਟਿਕ ਕਿੱਦਾਂ ਪਾਉਣੀ ਆ, ਠੀਕ ਆ। ਤੇ ਹੁਣ ਆਪਾਂ ਲਾਉਣੇ ਆ ਜੀ ਮੂਹਰੀ ਦੀ ਸਿਲਾਈ। ਪਹਿਲਾਂ ਤੁਸੀਂ ਮੂਹਰੀ ਦੀ ਸਿਲਾਈ ਵੀ ਦੇਖ ਲਓ, ਉਸ ਤੋਂ ਬਾਅਦ ਆਪਾਂ ਲਾਸਟਿਕ ਪਾਉਂਗੇ ਐਂਡ ਵਿੱਚ, ਠੀਕ ਆ। ਤੇ ਆਪਾਂ ਨੇ ਜਿੰਨੀ ਮੂਹਰੀ ਰੱਖਣੀ ਆ, ਮੂਹਰੀ ਦੀ ਸਿਲਾਈ ਤੁਸੀਂ ਕਿਵੇਂ ਲਾਉਣੀ ਹੈ ਇਹ ਵੀ ਦੇਖ ਲਓ। ਇੰਚੀ ਟੇਪ ਨਾਲ ਤੁਸੀਂ ਨਾਪ ਲੈਣੀ ਹੈ ਮੂਹਰੀ ਕਸਟਮਰ ਦੀ ਕਿੰਨੀ ਰੱਖਣੀ ਹੈ, ਠੀਕ ਆ। ਆਪਾਂ ਨੇ ਰੱਖਣੀ ਆ ਜੀ ਛੇ ਮੂਹਰੀ, ਠੀਕ ਹੈ। ਤੇ ਛੇ ਮੂਹਰੀ ਰੱਖ ਕੇ ਪੂਰੇ ਡਬਲ ਕਰ ਦੇਣਾ। ਤੇ ਕਈ ਵਾਰੀ ਕੀ ਹੁੰਦਾ ਨਾ ਕਿ ਕਸਟਮਰ ਕਹਿੰਦੇ ਹੁੰਦੇ ਨੀਚੇ ਤੋਂ ਖੁੱਲੀ ਚਾਹੀਦੀ, ਉੱਪਰੋਂ ਥੋੜੀ ਤੰਗ ਚਾਹੀਦੀ ਹੈ, ਵੀ ਖੁੱਲੀ ਜੀ ਨਾ ਹੋਵੇ ਜ਼ਿਆਦਾ, ਹਨਾ। ਤੇ ਤੁਸੀਂ ਉਹਨੂੰ ਟਾਈਟ ਕਿੱਦਾਂ ਕਰ ਸਕਦੇ ਆ? ਤੁਸੀਂ ਉਰੇ ਤੋਂ ਸਿਲਾਈ ਲੈ ਆਉਣੀ, ਠੀਕ ਹੈ, ਇੰਨੀ ਕੁ ਇੰਨੀ ਕੁ ਲਿਆਂਦੀ, ਉਰੇ ਤੋਂ ਥੋੜੀ ਜਿਹੀ ਡੂੰਘਾਈ ਪਾ ਦੇਣੀ ਹੈ ਤੁਸੀਂ। ਉਰੇ ਤੋਂ ਥੋੜੀ ਸ਼ੇਪ ਐਦਾਂ ਦੇ ਦੇਣੀ ਗੁਲਾਈ 'ਚ।
ਹਾਂਜੀ, ਆਪਾਂ ਨੇ ਨਾ ਇਹ ਮਤਲਬ ਜਿਹੜੀ ਨੀਚੇ ਵਾਲੀ ਮੂਹਰੀ ਦੀ ਸਿਲਾਈ ਉਹ ਲਾ ਲਈ ਹਨਾ। ਮੂਹਰੀ ਦੀ ਸਿਲਾਈ ਲਾਉਣ ਤੋਂ ਬਾਅਦ ਇਹ ਪਲਾਜ਼ੋ ਵਿੱਚ ਵੀ ਮੈਂ ਇਦਾਂ ਹੀ ਸਿਲਾਈ ਲਾਉਣੀ ਆ। ਤੁਸੀਂ ਸਾਰੇ ਜਣੇ ਧਿਆਨ ਨਾਲ ਦੇਖ ਲਓ, ਜਿਵੇਂ ਨਾ ਆਪਾਂ ਨੇ ਆਸਣ ਦੀ ਸਿਲਾਈ ਲਾਈ ਤੀ, ਇੱਥੇ ਸਿਲਾਈ ਛੱਡੀ ਤੀ ਹਨਾ, ਤੇ ਆਪਾਂ ਨੇ ਨਾ ਹੁਣ ਦੇਖੋ ਮੂਹਰੀ ਦੀ ਸਿਲਾਈ ਇੱਧਰ ਨੂੰ ਕੱਢਤੀ, ਆਹ ਮੂਹਰੀ ਦੀ ਇੱਧਰ ਨੂੰ ਕੱਢਤੀ, ਠੀਕ ਆ। ਤੇ ਜਿਹੜੀ ਹੁਣ ਇਹ ਸਿਲਾਈ ਲਾਉਣੀ ਆ, ਇਹ ਸਿਲਾਈ ਆਪਾਂ ਨੇ ਐਵੇਂ ਕਰਕੇ ਲਾਉਣੀ ਆ, ਠੀਕ ਆ। ਆਹ ਚੀਜ਼ ਇੱਧਰ ਕਰ ਦੇਣੀ, ਆਹ ਚੀਜ਼ ਇੱਧਰ ਕਰ ਦੇਣੀ, ਠੀਕ ਹੈ। ਫਿਰ ਆਪਾਂ ਨੇ ਹੁਣ ਸੈਂਟਰ 'ਚ ਸਿਲਾਈ ਲਾਉਣੀ ਹੈ ਇਹਦੇ। ਆ ਦੇਖੋ ਉਰੇ ਆ ਗਈ ਨਾ, ਤੇ ਉਰੇ ਆਪਾਂ ਨੇ ਆਸਣ ਕੋਲ ਨੀਚੇ ਡਬਲ ਸਿਲਾਈ ਕਰ ਦੇਣੀ ਆ, ਠੀਕ ਆ। ਡਬਲ ਤੋਂ ਵੀ ਡਬਲ ਕਰ ਦੋ ਤੇ ਐਦਾਂ ਬਣ ਜਾਣੀ। ਤੇ ਬਾਕੀ ਜਿਹੜੀ ਮੂਰੀ ਆ ਉਹ ਆਪਾਂ ਨੇ ਵਾਧੂ ਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਸਿੱਧੀ ਕਰਕੇ ਦੇਖਦੇ ਹਾਂ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇਲਾਸਟਿਕ ਬਾਰੇ ਦੱਸਣ ਲੱਗੀ ਹਾਂ। ਤੇ ਇਲਾਸਟਿਕ ਜਿਹੜੇ ਤਰੀਕੇ ਨਾਲ ਮੈਂ ਪਾਉਣ ਲੱਗੀ ਹਾਂ, ਬਹੁਤ ਹੀ ਸੌਖਾ ਤਰੀਕਾ ਹੈ, ਤੁਹਾਨੂੰ ਕੋਈ ਵੀ ਉਲਝਣ ਦੀ ਲੋੜ ਨਹੀਂ ਹੈਗੀ। ਕਿਸੇ ਵੀ ਤਰ੍ਹਾਂ ਦੀ ਹਿੱਪ ਹੋਵੇ, ਕਿਸੇ ਵੀ ਹਿੱਪ, ਕਿਸੇ ਵੀ ਸਾਈਜ਼ ਦੀ ਹਿੱਪ ਹੋਵੇ, ਤਾਂ ਤੁਸੀਂ ਉਹ ਇਲਾਸਟਿਕ ਪਾ ਸਕਦੇ ਹੋ। ਤੁਹਾਨੂੰ ਇਲਾਸਟਿਕ ਪਾਉਣ 'ਚ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ, ਠੀਕ ਆ। ਤੇ ਹਾਂਜੀ, ਜਿਹੜੀ ਆਪਾਂ ਇਹਦੇ ਵਿੱਚ ਇਲਾਸਟਿਕ ਪਾਉਣ ਲੱਗੇ ਆ, ਠੀਕ ਹੈ, ਇਲਾਸਟਿਕ ਪਾਉਣ ਲੱਗੇ ਇੱਕ ਇੰਚ ਦੀ, ਠੀਕ ਹੈ ਜੀ। ਤੇ ਮੈਨੂੰ ਕਾਫੀ ਜ਼ਿਆਦਾ ਕਾਲਾਂ ਵੀ ਆਉਂਦੀਆਂ, ਕਾਫੀ ਜ਼ਿਆਦਾ ਕਮੈਂਟ ਵੀ ਆਉਂਦੇ ਆ ਵੀ ਤੁਸੀਂ ਇਲਾਸਟਿਕ ਕਿੱਦਾਂ ਪਾਉਂਦੇ ਆ, ਕਿੰਨੇ ਇੰਚ ਪਾਉਂਦੇ ਆ, ਕਿਵੇਂ ਪਾਉਂਦੇ ਆ, ਹਿੱਪ ਦੇ ਹਿਸਾਬ ਨਾਲ ਪਾਉਂਦੇ ਆ ਜਾਂ ਕਿਵੇਂ ਪਾਉਂਦੇ ਆ, ਠੀਕ ਆ। ਤੇ ਮੈਂ ਫਾਰਮੂਲਾ ਤੁਹਾਨੂੰ ਪੱਕਾ ਪੱਕੇ ਲਈ ਦੱਸਦੀ ਆ। ਜਦੋਂ ਵੀ ਆਪਾਂ ਨੇ ਮਤਲਬ ਇਲਾਸਟਿਕ ਪਾਉਣੀ ਆ ਤਾਂ ਤੁਸੀਂ ਨਾ ਹਿੱਪ ਨਾਲੋਂ ਪੰਜ ਇੰਚ ਜਾਂ ਛੇ ਇੰਚ ਘੱਟ ਕਰਕੇ ਪਾਉਣੀ ਆ, ਠੀਕ ਹੈ। ਜਿਵੇਂ ਹੁਣ ਮੇਰੇ ਕਸਟਮਰ ਦੀ ਹਿੱਪ ਹੈਗੀ ਆ ਜੀ ਉੱਨੀ, ਠੀਕ ਹੈ, ਉੱਨੀ ਹਿੱਪ ਹੈ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਇੰਚ ਘੱਟ ਗਈ, ਠੀਕ ਹੈ। ਤੇ ਆਹ ਦੇਖੋ ਆਪਾਂ ਖਿੱਚ ਕੇ ਦੇਖਦੇ ਹਾਂ ਇਹਨੂੰ, ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਤੱਕ ਜਾਂਦੀ ਹੈ, ਠੀਕ ਹੈ। ਤੇ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਜਦੋਂ ਵੀ ਤੁਸੀਂ ਇਲਾਸਟਿਕ ਪਾਉਣੀ ਆ ਤਾਂ ਹਿੱਪ ਨਾਲੋਂ ਚਾਰ ਇੰਚ ਜਾਂ ਪੰਜ ਇੰਚ ਜਾਂ ਛੇ ਇੰਚ, ਛੇ ਇੰਚ ਘੱਟ ਵੀ ਪਾ ਸਕਦੇ ਆ। ਬਿਲਕੁਲ ਇਲਾਸਟਿਕ ਪ੍ਰੋਪਰ ਸਹੀ ਆਊਗੀ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ ਵੀ ਹਾਂਜੀ ਵੀ ਸਾਡੀ ਇਲਾਸਟਿਕ ਘੱਟ ਗਈ ਜਾਂ ਵੱਧ ਗਈ, ਠੀਕ ਆ। ਸਿਰਫ ਤੁਸੀਂ ਪੰਜ ਜਾਂ ਛੇ ਇੰਚ ਘੱਟ ਪਾਉਣੀ ਆ, ਠੀਕ ਆ, ਹਿੱਪ ਨਾਲੋਂ। ਇਹ ਚੀਜ਼ ਆਪਣੇ ਦਿਮਾਗ 'ਚ ਤੁਸੀਂ ਬਿਠਾ ਲਓ, ਮੈਂ ਕਾਫੀ ਵਾਰ ਰਿਪੀਟ ਕਰਦੀ ਹੁੰਦੀ ਆ। ਪਰ ਜਦੋਂ ਹੁਣ ਆਪਾਂ ਨੇ ਜੋੜ ਪਾਉਣਾ, ਇਹਦੇ ਵਿੱਚ ਜੋੜ ਥੋੜਾ ਜਿਹਾ ਵੱਧ ਕਟਿੰਗ ਕਰਨਾ, ਠੀਕ ਹੈ, ਇੰਨਾ ਕੁ ਬਸ, ਠੀਕ ਹੈ ਜੀ। ਤੇ ਆਜੋ ਹੁਣ ਮੈਂ ਇਹਦੇ ਵਿੱਚ ਜੋੜ ਪਾ ਕੇ ਤੁਹਾਨੂੰ ਪਾਉਣਾ ਦੱਸਦੀ ਹਾਂ ਵੀ ਇਹਨੂੰ ਆਪਾਂ ਕਿੱਦਾਂ ਪਾ ਸਕਦੇ ਹਾਂ। ਪਹਿਲਾਂ ਇਹਨੂੰ ਡਬਲ ਜੋੜ ਲੈਣਾ ਤੇ ਆਪਾਂ ਨੇ ਇਹ ਇੱਦਾਂ ਜੋੜ ਲੈਣੀ ਆ, ਠੀਕ ਆ। ਜੋੜ ਕੇ ਫਿਰ ਆਪਾਂ ਨੇ ਕੱਪੜਾ ਚੱਕਣਾ ਆਪਣਾ, ਚੱਕ ਕੇ ਕੱਪੜਾ ਤੁਸੀਂ ਪਹਿਲਾਂ ਦੇਖ ਲੈਣਾ ਵੀ ਜਿੰਨਾ ਵੀ ਵਾਧੂ ਲੱਗਦਾ ਤੁਹਾਨੂੰ ਉੱਪਰੋਂ ਉਹ ਕਟਿੰਗ ਕਰ ਸਕਦੇ ਆ ਤੁਸੀਂ। ਤੇ ਥੋੜਾ ਥੋੜਾ ਇੱਧਰੋਂ ਆਪਣਾ ਵਾਧੂ, ਤੇ ਬਾਕੀ ਥੋੜਾ ਇੱਧਰੋਂ ਵਧਿਆ ਹੋਇਆ ਆਪਣਾ ਤੇ ਕੱਪੜਾ, ਤੇ ਤੁਸੀਂ ਇੱਧਰੋਂ ਵੀ ਕਟਿੰਗ ਕਰ ਲੈਣਾ, ਐਨ ਚੰਗੀ ਤਰ੍ਹਾਂ ਫਿਨਿਸ਼ਿੰਗ ਕਰ ਲੈਣੀ ਇਹਦੀ, ਠੀਕ ਆ। ਕਰਨ ਤੋਂ ਬਾਅਦ ਪਹਿਲਾਂ ਤੁਸੀਂ ਉੱਪਰ ਕੱਚੀ ਸਿਲਾਈ ਲਾ ਲੈਣੀ ਇੱਦਾਂ ਇੱਦਾਂ ਨਾ ਸਾਰਾ ਹੀ ਕੱਪੜਾ ਫੋਲਡ ਕਰਕੇ ਤੁਸੀਂ ਸਿਲਾਈ ਲਾ ਲੈਣੀ ਆ। ਇੱਦਾਂ ਤੁਸੀਂ ਸਾਰੇ ਪਾਸੇ ਸਿਲਾਈ ਲਾ ਕੇ ਹੁਣ ਤੁਸੀਂ ਲਾਸਟਿਕ ਇੱਥੇ ਰੱਖਣੀ ਆ, ਇੱਦਾਂ ਲਾਸਟਿਕ ਰੱਖ ਲੈਣੀ ਆ, ਠੀਕ ਆ। ਲਾਸਟਿਕ ਰੱਖ ਕੇ ਐਵੇਂ ਰੱਖ ਕੇ ਤੇ ਸਿਰਫ ਉਰੇ ਸਿਲਾਈ ਲਾਉਣੀ ਆ ਤੁਸੀਂ, ਲਾਸਟਿਕ ਦੇ ਉੱਪਰ ਸਿਲਾਈ ਨਹੀਂ ਲਾਉਣੀ ਹੈਗੀ। ਬਸ ਇਹ ਚੀਜ਼ ਦਾ ਧਿਆਨ ਰੱਖਣਾ, ਲਾਸਟਿਕ ਦੇ ਨੀਚੇ ਸਿਲਾਈ ਹੋਣੀ ਚਾਹੀਦੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ, ਕਿਉਂਕਿ ਕੋਈ ਬਲ ਨਹੀਂ ਪਊਗਾ, ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਤੁਸੀਂ ਪੂਰੀ ਦੇਖੋ ਲਾਸਟਿਕ ਲੱਗਦੀ, ਠੀਕ ਹੈ ਜੀ। ਇਹ ਲਾਸਟਿਕ ਆਪਣੀ ਪੈ ਗਈ ਤੇ ਅਫਗਾਨੀ ਸਲਵਾਰ ਬਣ ਗਈ। ਤੇ ਆਹ ਸਾਰੀ ਤੁਸੀਂ ਲਾਸਟਿਕ ਖਿੱਚ ਕੇ ਇਹਦੇ ਵਲ ਇੱਕ ਬਰਾਬਰ ਕਰਨੇ ਆ। ਕਈ ਪਤਾ ਕੀ ਕਰਦੇ ਆ, ਜਿਵੇਂ ਹੁਣ ਦੇਖੋ ਮੈਂ ਆਹ ਲਾਸਟਿਕ ਸੈੱਟ ਕਰੀ ਆ ਹਨਾ, ਤੇ ਤੁਸੀਂ ਸਿਲਾਈ ਲਾਉਣ ਲੱਗ ਜਾਂਦੇ, ਅੱਗੇ ਤੋਂ ਸੈੱਟ ਹੁੰਦੀ, ਪਿੱਛੇ ਆ ਆਹ ਚੀਜ਼ 'ਚ ਵਲ ਪੈਂਦੇ ਆ ਹਨਾ, ਇਹ ਕਾਤੇ ਪੈਂਦੇ ਆ। ਤੇ ਤੁਸੀਂ ਨਾ ਆਹ ਲਾਸਟਿਕ ਇੱਦਾਂ ਸੈੱਟ ਕਰਨੀ ਆ, ਠੀਕ ਆ। ਇੱਦਾਂ ਇੱਕ ਬਰਾਬਰ ਵਲ ਹੋ ਜਾਣੇ, ਐਵੇਂ ਖਿੱਚ ਕੇ ਨਾ ਇੱਕ ਬਰਾਬਰ ਵਲ ਕਰਕੇ ਨਾ ਹੁਣ ਤੁਸੀਂ ਉਰੇ ਸਿਲਾਈ ਲਾਓ ਦੱਬਵੀਂ, ਠੀਕ ਆ। ਤੇ ਤੁਸੀਂ ਐਨ ਚੰਗੀ ਤਰ੍ਹਾਂ ਨਾ ਆਹ ਚੀਜ਼ ਇੱਦਾਂ ਸੈੱਟ ਕਰਨੀ ਆ, ਉਰੇ ਤੋਂ ਐਵੇਂ ਸੈੱਟ ਕਰਕੇ ਪਿੱਛੇ ਤੋਂ ਲਾਸਟਿਕ ਖਿੱਚਣੀ ਆ, ਠੀਕ ਆ, ਇੱਦਾਂ। ਹਾਂ ਦੇਖੋ ਆਹ ਚੀਜ਼ ਪਰ ਨਾ ਤੁਸੀਂ ਇੱਦਾਂ ਇਹਨੂੰ ਸੈੱਟ ਕਰਨਾ ਏ, ਐਵੇਂ ਬਰਾਬਰ ਕਰਕੇ ਨਾ ਬਿਲਕੁਲ। ਜੇ ਤੁਸੀਂ ਇੱਦਾਂ ਕਰੇ ਹੋਏ ਤੇ ਸਿਲਾਈ ਮਾਰ ਦੋਗੇ ਤਾਂ ਵਲ ਪਊਗਾ ਹਮੇਸ਼ਾ।
ਤੇ ਹਾਂਜੀ, ਆਪਣੀ ਅਫਗਾਨੀ ਸਲਵਾਰ ਬਣ ਕੇ ਤਿਆਰ ਹੋ ਗਈ, ਤੁਸੀਂ ਦੇਖ ਲਓ। ਤੇ ਇਹ ਪੈਂਟ ਪਲਾ ਮਤਲਬ ਜਿਵੇਂ ਆਪਾਂ ਨੇ ਪਲਾਜ਼ੋ ਦੀ ਕਟਿੰਗ ਕਰਦੇ ਹੁੰਦੇ ਆ ਨਾ, ਜੇ ਤੁਸੀਂ ਐਵੇਂ ਕਟਿੰਗ ਕਰੋਗੇ ਤਾਂ ਬਿਲਕੁਲ ਸਹੀ ਆਊਗੀ। ਜੇ ਤੁਸੀਂ ਦੂਜੇ ਲੋਟ ਕਰੋਗੇ ਨਾ ਤਾਂ ਪਿੱਛੇ ਤੋਂ ਇਹ ਚੱਕੀ ਜਾਊਗੀ ਹੀ, ਹਨਾ। ਕਿਉਂਕਿ ਨਾ ਜਦੋਂ ਆਪਾਂ salwar ਦੀ ਮੂਰੀ 'ਚ ਬਲ ਪਾ ਦੂੰਗੇ ਤਾਂ ਫਿਰ ਉਹਨੇ ਜਿਹੜੀ ਪਿੱਛੇ ਵਾਲੀ ਸਿਲਾਈ ਉਹਨੇ ਖਿੱਚ ਪਾਉਣੀ ਪਾਉਣੀ ਆ, ਉਹ ਨਾ ਮਤਲਬ ਖਿੱਚ ਜੀ ਪੈਣ ਲੱਗ ਜਾਂਦੀ ਆ। ਤੇ ਜਿਹੜੀ ਆਪਾਂ ਪਲਾਜ਼ੋ ਨਾਲ ਦੀ ਕਟਿੰਗ ਕਰੂੰਗੇ, ਜਿਵੇਂ ਆਹ ਪਲਾਜ਼ੋ ਨਾਲ ਦੀ ਆ, ਹਨਾ, ਪਲਾਜ਼ੋ ਵਾਂਗੂ ਕਟਿੰਗ ਕਰੀ ਆਪਾਂ ਨੇ, ਤੇ ਨਾ ਵਾਲੀ ਖੁੱਲੀ ਆ ਨਾ ਵਾਲੀ ਟਾਈਟ ਆ, ਹਨਾ। ਤੇ ਐਦਾਂ ਸ਼ੇਪ ਆ ਜਾਂਦੀ ਇਹਦੀ, ਪਲਾਜ਼ੋ ਵਾਂਗੂ ਹੀ ਆ ਜਾਂਦੀ ਹੈ ਸ਼ੇਪ, ਠੀਕ ਆ। ਤੇ ਐਦਾਂ ਪੈਂਦੀ ਹੈ ਜੀ ਲਾਸਟਿਕ ਇਹਦੇ ਵਿੱਚ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।